ਲੋ ਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਇੱਧਰ ਬੋਲਾ ਜੀ ਪਹੁੰਚੇ ਵੇ ਹੋਏ ਆ।
ਬੜਾ ਲੱਗਿਆ ਵਾ ਭਾਈ, ਅੱਜ ਪਹੁੰਚ ਗਿਆ ਇੱਧਰ, ਵਾਢਾ ਲਾਉਣਾ ਗੰਨੇ ਨੂੰ ਅੱਜ।
ਅੱਜ ਇੱਧਰ ਸ਼ੁਰੂ ਆ ਬਾਈ ਆਹ ਚਾਰ ਕਿੱਲੇ ਜਿਹੜੇ ਆਪਣੇ
ਵਾਹ, ਇੱਥੇ ਆ ਜਾਣਾ ਹੁਣ।
ਇੱਧਰ ਸ਼ੁਰੂ ਆ ਵਾਢਾ। ਹੁਣ ਦੇਖਦੇ ਆ ਕਿੰਨਾ ਕੁ ਨਿਕਲਦਾ।
ਦੇਖੋ ਸੂਰ ਬਹੁਤ ਆ ਬਾਈ ਹੁਣ, ਸੂਰ ਬਹੁਤ ਆ।
ਜਾਨਵਰ ਬਹੁਤ ਲੱਗ ਗਿਆ ਹੁਣ ਹੈਂ। ਆਹ ਤਾਰ ਚੱਕਣੀ ਪੈਣੀ ਆਪਾਂ ਨੂੰ।
ਆਹ ਤਾਰ ਚੱਕ ਕੇ ਨਾ ਉਹ ਉੱਪਰ ਬੰਨਣੀ ਪੈਣੀ ਹੈ ਇੱਥੇ, ਆ ਉਹ ਤਾਰ ਵਧਾਉਣੀ ਪੈਣੀ ਹੈ।
ਹਾਂ, ਇੱਧਰ ਆ ਉਹਦੇ ਨਾਲ। ਹੂੰ,
ਚੱਲ ਤਾਰ ਤਾਂ ਵਧਾ ਦੂੰਗੇ ਇਹਨੂੰ ਲਿਆ ਕੇ ਗਾਮੇ ਨੂੰ, ਉਹ ਉੱਪਰ ਬਣਾ ਦੇਵੇ ਹਨਾ।
ਆਹੋ। ਹੂੰ
ਇੱਕ ਨਹੀਂ ਹੋਊ ਲੋਟ
ਹੂੰ ਹੂੰ ਸਫਾਈ ਲੱਗੇ ਵੇ ਬਾਈ ਕਰਨ ਮੋਟਰ ਪਰ, ਚਮਕਾਤੀ ਐ ਨਾ।
ਥੋੜੀ ਲੱਗਿਆ ਹੋਇਆ ਮਾਰੋ ਮਾਰ
ਬੋਲਾ ਲਾਇਆ ਹੱਜ ਮਾ ਕਰਦੇ ਸਾਫ ਸਫਾਈ ਆ ਮੋਟਰ ਦਾ ਐਨ, ਕਿਉਂਕਿ ਫਿਰ ਉਰੀ ਹੁਣ ਗੰਨਾ ਵਾਢਾ ਚੱਲਣਾ, ਸਾਫ ਸਫਾਈਆ ਹੋਊਗਾ ਵਧੀਆ ਏ।
ਕਰਤੀ ਸਾਫ ਇਹਨੇ। ਹੋਰ ਕਿਆ ਸਾਲਾ, ਆਹ ਦੇਖ, ਆਹ ਗਾਜਰ ਬੂਟੀ ਜੀ ਨੇ ਸਾਲੀ ਬਹੁਤ ਬੜਾ ਚਿੱਪ ਆਈ ਦਾ। ਇਹਨੂੰ ਉੱਥੀ ਢੇਰੀ ਲਾ ਦੀ ਇਹਦੀ, ਉੱਥੀ ਉੱਥੀ ਢੇਰੀ ਲਾ ਦੇਣਾ
ਗੰਨੇ 'ਚ ਵੀ
हाँ हाँ हाँ, वही पर है।
ਇਸਕਾ। ਇਸਕੋ ਨਹੀਂ ਅੱਗ ਲਾਣੀ ਹੈ, ਗਿੱਲਾ ਹੈ, ਇਸਕੋ ਫੇਰ ਲਾਇਆ ਆਏਂਗੇ ਅੱਗ, ਨਾਲੇ ਗੰਨਾ ਵੱਢ ਹੋ ਜਾਊਗਾ।
ਇਹਦੇ ਨਾਲ ਨੌਕਰੀ ਕਰਨੀ ਆਪਾਂ ਨੇ ਹੁਣ। ਗੰਨੇ ਦੇ ਬਾਅਦ ਜਾਂ ਗਡਾਈ ਸ਼ੁਰੂ ਕਰਨੀ ਨਾ, ਗੰਨੇ ਦੀ ਗਡਾਈ ਸ਼ੁਰੂ ਕਰਨੀ ਆ,
ਹੈ ਹਾਂ ਆਹੋ, ਹੂੰ
ਇਹਨੂੰ ਰੱਖ ਲੈਣਾ ਜਦੇ। ਇਹਨੇ ਆਪਣੇ ਨਾਲ ਗਡਾ ਦਿੰਦੇ ਨੇ, ਫਰੀ ਜਾਣਾ ਸਾਰਾ।
ਪੱਕਾ ਹੀ ਰੱਖ ਲੈਣਾ ਇਹਨੂੰ।
ਹੂੰ, ਸਪਰੇਅ ਸਪਰੂ ਕਰਨੀ ਜਿਵੇਂ ਆਪਣੀ ਨਾਲ ਲਾ ਕੇ ਕਰਾ ਲੈ।
ਹੋਰ ਕਿਆ, ਇਹਦੇ ਬਾਅਦ ਉਹ ਹਲਦੀ ਵਾਲਾ ਸਾਫ਼ ਕਰਾ ਦਈਏ ਤੇ ਹਨਾ, ਉੱਥੇ ਘੰਟਾ ਲਾ ਕੇ ਫਿਰ ਸ਼ਾਮ ਨੂੰ ਅੱਗ ਬੰਨ ਦੂਗਾ।
ਆਹੋ, ਉੱਧਰ ਸਾਫ ਕਰਾ। ਹੂੰ, ਬਾਕੀ ਦੋ ਸੌ ਭਰੀ ਦੇ ਗੇੜ ਬਾਈ ਉੱਧਰ ਖੜਾ ਤਾਂ ਆਪਣਾ, ਉਹ ਲੱਗੇ ਪਏ ਬੰਦੇ।
ਸੌ ਕੁ ਭਰੀ ਉਰੇ ਘਾਟੀ ਪਊਗੀ।
ਸੌ ਕੁ ਭਰੀ ਆਪਾਂ ਨੇ ਇੱਧਰ ਛਿੱਲ ਲੈਣੀ ਉਰੇ।
ਅੱਛਾ ਹਾਂ
ਆਹਾ ਆ ਵੀ ਗੰਨਾ ਬਣਾਇਆ ਵਧੀਆ ਤਕੜਾ, ਦੇਖਦੇ ਹੁਣ ਕਿੰਨਾ ਕੁ ਨਿਕਾਲ। ਠੀਕ ਆ ਗੰਨਾ,
हाँ, गन्ना ठीक है, बहुत
ਠੀਕ ਆ।
ਦੱਸਦੀ ਆ ਕਸਰ ਮਸਰ
तगड़ा है।
ਹਾਂ,
ਨਹੀਂ। ਓਏ ਆ ਕਸਰ ਮਸਰ ਨਹੀਂ ਦੱਸਦੀ, ਠੀਕ ਹੈ।
ਕਸਰ ਮਸਰ ਤਾਂ ਨਹੀਂ ਕੋਈ।
बम्बे सरदार था, अच्छा गन्ना है।
ਅੱਛਾ ਦੇਖੀ ਕਿਤੇ ਤੈਨੂੰ ਰਾਤ ਨੂੰ ਮੋਟਰ ਪਰ ਨਾ ਪੈਣ ਦੇਵੇ ਪੰਮਾ ਸਰਦਾਰ ਤੇ ਇੱਥੇ ਕਹੀ ਜਾਂਦਾ, ਮੈਂ ਕਹਿਣਾ ਸਾਲਾ ਮੇਰੇ ਗੰਨੇ ਦੀ ਰੰਦਿਆ ਕਰੀ ਜਾਂਦਾ ਤੂੰ। ਹਾਂ
ਅੰਦਰ ਹੀ ਬਈ ਸਫਾਈ ਕਰਾਤੀ ਆ, ਥੋੜਾ ਜਿਹਾ ਬੂਟੀ ਬਾਟੀ ਜ਼ਿਆਦਾ ਹੋਈ ਹੋਈ ਸੀ ਉਰੇ, ਤੇ ਸਾਫ ਸਫਾਈ ਅੰਦਰ ਵੀ ਐਨ। ਸਿੰਬਰਨੇ ਨੂੰ ਰਹਿ ਗਈ ਮੋਟਰ, ਬਾਕੀ ਕਰਾਤਾ ਸਾਫ ਸਾਰਾ ਆਪਾਂ ਨੇ ਇੱਧਰ ਸਾਰੇ। ਆਹ ਓਕੇ ਆ। ਇੱਕ ਵਾਰ ਨਾ ਬੰਦੇ ਆ ਗਏ, ਜਦ ਬੰਦੇ ਆ ਕੇ ਦਾਤ ਲੈ ਕੇ ਪਾੜ ਲੈਣੇ ਗੰਨੇ 'ਚ, ਉਹਨਾਂ ਨੂੰ ਕਹਿਣਾ ਘੁੰਮੋ ਸਾਰੇ 'ਚ।
ਮੱਝਾ ਹੈ ਆਹੋ, ਉਹ ਹਥਿਆਰ ਬਥੇਰੇ ਬੜੇ ਬੜੇ ਸਾਲੇ।
ਹਾਂ, ਉਹਨੂੰ ਕਹਿਣਾ ਬੜੋ ਗੰਨੇ 'ਚ ਘੁੰਮੋ, ਨਾਲ ਆਪ ਵੜ ਜਾਣਾ ਆਪਾਂ ਨੇ ਇਕੱਠੇ ਜੇ ਹੋ ਕੇ, ਫਿਰ ਡਰ ਹੁੰਦਾ ਏ।
ਹਾਂ ਆਹੋ ਆਹੋ, ਦੋ ਗੇੜੇ ਨਿਕਲ ਕੇ ਵਿੱਚ ਨੂੰ ਬਹੁਤ ਹੈ ਹਨਾ।
ਬਸ ਪਤਾ ਲੱਗ ਜਾਣਾ ਇੰਨੇ 'ਚ ਆਪਾਂ ਨੂੰ।
ਆਹ ਨਹੀਂ ਵੀ ਕੁੱਤੇ ਵਾਲਿਆਂ ਨੂੰ ਕਹਿੰਦੇ ਝਾੜ ਜਾ ਪਾ ਦੋ।
ਹੂੰ
ਕੁੱਤੇ ਦਾ ਬਹੁਤ ਪਿੰਡ ਕਰਕੇ ਯਾਰ, ਪੈੜੇ ਪੈੜਾ ਕੁੱਤੇ ਦੀ। ਹੋ
ਹੂੰ ਲਾ ਵੀ ਬਾਈ ਬੇਰੀ ਜੀ ਛਾਂਗੀ ਦੀ ਤੇ ਕੰਡੇ ਜੇ ਤੇ ਮੈਂ ਕਿਹਾ ਚੱਲ ਇਹਨਾਂ ਨੂੰ ਅੱਗ ਲਾ ਨਾ, ਊਂ ਜਲਨੇ ਦੇ ਕੰਮ ਆਉਣੇ ਆ ਇਹ ਹਨਾ, ਕੰਡੇ ਊਂ ਵੱਜੀ ਜਾਂਦੇ ਆ।
ਕੰਡੇ ਬਹੁਤ ਤੇ
ਹੁਣ ਆਏ ਉਰੇ ਸਫਾਈ ਜੀ ਹੋ ਗਈ ਇੱਥੇ ਤੇ ਨਿਕਲੀ ਜਾਊਗੇ ਟਰਾਲੇ। ਇਹਦੀ ਢੇਰੀ ਲਵਾ ਲਈ ਉਹ ਖੁੰਝੇ 'ਚ, ਉਹਨੂੰ ਅੱਗ ਲਾ ਦੂੰਗੇ ਬਾਅਦ ਮਾ।
ਉਹ ਉੱਥੇ ਕਿਹਾ ਮੈਂ ਉੱਥੇ ਢੇਰੀ ਲਾ ਦਿੱਤੀ, ਉਹ ਖਾਲੀ ਜਗ੍ਹਾ
ਹਾਂ ਸਾਫ ਜੀ ਜਗ੍ਹਾ ਲਾ ਦੇਗਾ।
ਇਹਨੂੰ ਕਰਕੇ ਫਿਰ ਦੇਖੀ ਉੱਧਰ ਨੂੰ ਕਿਆ ਕਰਨਾ ਹੁਣ।
ਕਿੱਥੇ
ਉੱਥੇ ਉੱਧਰ ਪਰਚੀ ਉਹ ਪੰਮੇ ਵਾਲੇ ਪੇ ਲੱਦਣੀ ਆ ਇਹ।
ਪਾਚੀ ਲੱਗੇ ਵੀ ਛਿੱਲਣ ਉਹ ਪੰਮੇ ਵਾਲੇ ਬਲੱਦ ਹੋਣੀ ਆ।
ਪੰਮੇ ਨੂੰ ਕਰਿਆ ਫੋਨ ਵੀ ਟਰੇਲਾ ਖਾਲੀ ਹੈ,
ਪੁੱਛਦਾ ਉਹਨੂੰ ਮੈਂ ਕਰਦਾ ਫੋਨ।
ਤੇ ਪੰਮੇ ਵਾਲੇ ਆਪਾਂ ਲੱਦੂਗੇ, ਉਹਦੀ ਡੇਢ ਸੌ ਵਾਲੀ ਹੈ।
ਹੂੰ ਹੂੰ
ਹੈਂ
ਆ ਗਿਆ ਇਹ।
ਉਹ ਤਾਂ ਜਾ ਹੋਇਆ ਘੁੱਗਿਆ ਘਟਾਰਾਂ ਜੀ ਕਟਾਨੂ ਖਾਣੀ ਜੀ ਥੋੜਾ
ਡੇਢ ਸੌ ਆ ਉਹਦੀ। ਉਹ ਕਹਿੰਦਾ ਮੇਰੇ ਵਾਲੀ ਲੱਦ ਲੈ ਜੀ, ਮੈਂ ਚੱਲ ਤੂੰ ਮੇਰੇ ਵਾਲੀ ਲੱਦ ਲੈ ਜੀ। ਇੱਕ ਦਿਨ ਦੀ ਉਹ ਪਰਚੀ ਆ,
ਬਸ ਫਿਰ ਕੱਲ ਨੂੰ ਦਾ ਕਰਨਾ ਪੰਮੇ ਤੇ ਬਸ ਫਿਰ ਹੁਣ ਦਿਨਾਂ ਦਾ ਹੀ ਫਰਕ ਪੈ ਗਿਆ ਯਾਰ, ਖੁੱਲ ਗਏ ਦਿਨ, ਬੜੇ ਹੋ ਗਏ ਦਿਨ ਵੀ।
ਕੱਲ ਉਹਦੀ ਲੱਦਣੀ ਆ। ਹੁਣ ਖੁੱਲ ਗਏ ਦਿਨ, ਹੁਣ ਫਰਕ ਪੈ ਗਿਆ ਹੁਣ।
ਬਾਬਾ ਇਹ ਕਹਿੰਦੇ ਸਾਨੂੰ ਠੰਡ ਲੋਟ ਹੈ, ਗਰਮੀ ਦੰਦੀਆਂ ਵੜਦੀ ਉਹਨਾਂ ਦੇ।
ਹਾਂ ਆਓ
ਕਹਿੰਦੇ ਠੰਡ ਸਾਨੂੰ ਰਾਤੇ ਲੋਟ ਹੈ ਗੰਨਾ ਘਾੜਨੇ ਨੂੰ, ਗਰਮੀ ਨਹੀਂ ਆਉਂਦੀ।
ਆ ਗਰਮੀ ਨਹੀਂ ਆਉਂਦੀ। ਨਹੀਂ ਗਰਮੀ ਤਾਂ ਕੀੜੀਆਂ ਹੀ ਲੜੀ ਜਾਂਦੀਆਂ।
ਕਹਿੰਦਾ ਗਲੀ ਧੁੱਪ ਨਿਕਲੀ ਨਹੀਂ, ਸਾਡੇ ਚੋਣ ਨਹੀਂ ਲੱਗੀ ਗੰਨੇ 'ਚ।
ਹੂੰ ਇੱਕ ਆਗ ਪਰ ਅਠਾਰਾਂ ਦੇ ਗੰਨੇ ਪਰ ਕੰਡ ਜੀ ਆ ਆਗ ਪਰ।
ਹੋਰ ਆ ਆਹੀ ਜਗ੍ਹਾ ਦੇ ਪਹਿਲਾਂ ਦੇਖੀ ਜਾਊਗੀ ਯਾਰ, ਆਹੀ ਜਗ੍ਹਾ ਤੇ ਤੂੰ ਦੇਖੀ ਜਾਊਗੀ।
ਪਚਾਨਵੇਂ ਪਚਾਨਵੇਂ
ਐਂ ਘੁੰਮ ਜਾਣਾ ਪਚਾਸੀ ਨੂੰ, ਉਹ ਲੈ ਜਾਣਾ, ਮਹੀਨੇ ਦਾ ਤਾਂ ਕੰਮ ਆ ਹੁਣ।
ਆਹੋ ਇੱਕ ਮਹੀਨਾ ਕਿੰਨਾ ਕੁ ਖਾ ਲੂੰਗੇ।
ਛੇ ਮਿੰਟ ਮਾਰਦੇ ਮੁਸਕ ਜਿਹੀ ਵਾਲੀ ਜੇ ਮਿਲ ਗਈ, ਦੋ ਤਿੰਨ ਕਿਲੋ ਲਿਆ ਸਾਲੀ ਮਾਰ ਦੇ।
ਆਹੋ ਲਿਆਉਂਦਾ ਚੱਕ ਕੇ ਅੱਜ, ਜਦ ਉਹਨਾਂ ਦੇ ਨਾਲ ਵੜਨਾ ਜਦੇ ਮਾਰ ਦੇਣੀ ਵਿੱਚ ਗੰਨੇ ਦੇ।
ਆਹ ਨਾਲੇ ਚੂਹੇ ਜਾਹ ਨਾਲ ਚੂਹਾ ਜਿਹੜਾ ਹੋਇਆ ਇੱਕ ਅੱਧਾ ਵਿੱਚ ਤਾਂ ਹੈ ਨਹੀਂ, ਡੋਲਾ ਡੂਲਾਂ ਚ ਆ ਚੂਹੇ ਵਿੱਚ ਨਹੀਂ ਖੱਡ ਕੋਈ ਵੀ ਹੈਗੀ ਚੂਹੇ ਦੀ।
ਆਹੋ ਬਸ ਠੀਕ ਆ। ਹੂੰ ਹੈ ਨਹੀਂ ਸਾਫ ਆ ਪਿੱਛੇ। ਉਧਰ ਨੂੰ ਘੁੰਮ ਕੇ ਆਈਏ ਪਰਾਂ ਨੂੰ, ਆਓ ਸਾਈਡ ਆਏ
ਕਿੱਧਰ ਉੱਧਰ ਘੁੰਮੇ ਆਉਂਦੇ। ਚੱਲ ਚੱਲ
ਚੱਲ ਚੱਲੀ ਉਧਰ ਨੂੰ ਆ ਜਾ।
ਹੁਣ ਪੈਰ ਚੱਲ ਬਹੁਤ ਇਹਦੇ ਚ ਹਨਾ।
ਹੂੰ ਆਹੋ ਹੁਣ ਤਾਂ ਹੋਣੀ ਓ ਆ। ਹੁਣ ਆਏ ਆ ਨਾ ਗੰਨਾ ਨਿਬੜੀ ਜਾਂਦਾ, ਜਿੱਥੇ ਗੰਨਾ ਹੈਗਾ ਉੱਥੇ ਨੂੰ ਭੱਜਦਾ ਜਾਨਵਰ ਵੀ। ਆਹ ਕਿੰਨੀ ਭੈੜ ਆ,
ਕੁੱਤੇ ਜਿੰਨੇ ਸੂਰਾਂ ਦੇ ਪੈਣਾ ਉਨੇ ਹੀ ਕੁੱਤਿਆਂ ਦੀਆਂ ਤੇ ਵੀ ਬਹੁਤ ਹੈ।
ਕੁੱਤੇ ਵੀ ਘੁੰਮੀ ਜਾਂਦੇ ਨਾਲ। ਹੂੰ
ਹੈ ਬਚਿਆਂ ਵਾਲੀ ਜਸਵੀਰ ਇਹ,
ਆਹੋ ਚੱਲਣ ਦੇ ਤੂੰ, ਗੰਨਾ ਦਾ ਬਥੇਰਾ ਨਿਕਲਿਆ ਹੋਣਾ ਵੀ ਆਪਣਾ।
ਯਾਨੀ ਸੂਰ ਦੀ ਪੈੜ ਘੱਟ ਹੈ, ਕੁੱਤੇ ਹੀ ਜ਼ਿਆਦਾ ਹੈ।
ਇਹਨੇ ਵਜਨ ਵੀ ਜ਼ਿਆਦਾ ਦੇਣਾ ਬੀਜੜ ਨੇ।
ਆਹ ਦੇਖ, ਆ ਲੈ ਆ ਲੈ ਕੇ ਦੇ ਭਾਰਾ ਸੂਰ ਹੈ ਹਨਾ,
ਹੂੰ ਆ ਲੈ ਹੂੰ
ਭਾਰਾ ਹੈ ਸੂਰ ਇਹ। ਜਿਹੜਾ ਟਰੈਕਟਰ ਇੰਨਾ ਪੈਰ ਕਢਾਉਂਦਾ ਗਿਆ ਵਾ, ਡੇਢ ਦੋ ਕੁਇੰਟਲ ਦਾ ਹੋਊਗਾ ਇਹ।
ਗੜ ਕੇ ਗਿਆ
ਹਾਂ ਹੋਊਗਾ ਇੰਨਾ।
ਹੋਊਗਾ। ਬਚੇ ਵਾਲੀ ਵੀ ਆ ਸੂਰੀ ਵਿੱਚ, ਉਹ ਸੂਰ ਨਹੀਂ ਇੰਨਾ ਨੁਕਸਾਨ ਕਰਦਾ, ਬਚਿਆਂ ਵਾਲੀ ਨੁਕਸਾਨ ਕਰਦੀ ਹੈ।
ਹਾਂ ਬਚਿਆਂ ਨੂੰ ਬਚਿਆਂ ਵੀ ਸਾਲੇ ਤੋੜਦੇ ਜ਼ਿਆਦਾ, ਨੁਕਸਾਨ ਨੂੰ ਕੁਛ ਨਹੀਂ, ਪੀੜ ਲੂਗੇ ਪੀੜ ਲੂਗੇ। ਆ ਦੇਖ
ਹੂੰ ਸਾਰੀਆਂ ਪੈੜਾਂ ਹੀ ਆ ਉਹ।
ਹੈ ਪੁਰਾਣੀ ਆ ਤੂੰ ਦੇ। ਆ ਦੇਖ ਬਚੇ ਬਚਾ ਵੀ ਹੈਗਾ ਪੈਂਤੀ ਚਾਲੀ ਤੀਹ ਪੈਂਤੀ ਕਿਲੋ ਦਾ
ਹੂੰ
ਹੈਨਾ। ਉਹ ਮੰਨ ਕੇ ਚੱਲ ਹੁਣ ਆਏ ਆਪਣਾ ਗੜੋਜ ਤੇ ਤੁਰ ਦਬਦਾ ਨਹੀਂ ਥੱਲੇ ਨੂੰ, ਦੇਖ ਲੈ ਜੇ ਆਏ ਤਾਂ ਦੱਬੀ ਉਹ ਥੱਲੇ ਦਾ ਪੈਰ ਤਿੱਖਾ ਪਿੱਛੇ ਚੱਲ ਜਾਂਦਾ ਧਰਤੀ ਦੇ ਹੈਨਾ।
ਉਹਨਾਂ ਦਾ ਪੈਰ ਛੋਟਾ ਏ। ਹੂੰ ਆ ਪਚਾਸੀ ਵੀ ਬਾਈ ਢਹਿ ਗਿਆ ਆਪਣਾ ਹੁਣ। ਹੈਂ ਚੂਹਾ ਚਾਹ ਤਾਂ ਨਹੀਂ ਹੈਗਾ ਪਚਾਸੀ ਮਾ?
ਉਹ ਚੂਹਾ ਨਹੀਂ ਹੈਗਾ ਸਾਲਾ।
ਚੂਹਾ ਪਰਾਂ ਡੋਲਾਂ ਡੂਲਾਂ ਪਰੇ ਹੈ ਨਾ, ਵਿੱਚ ਨਹੀਂ ਹੈਗਾ।
ਹਾਂ ਆਹ ਦੇਖ, ਇਹ ਪੈੜ ਪਹਿਲੀ ਹੋਆ, ਇਹ ਹੁੰਦੀ ਪੈੜ ਨਹੀਂ ਹੈਗੀ ਅਸਲੀ ਰਿਆ।
ਹੂੰ।
ਉਹ ਪੈੜ ਹੁਣ ਤਾਜੀ ਆ ਪਹਿਲੀ।
ਵਿੱਚ ਤਾਂ ਪੈ ਤਾਜ਼ੀਆਂ ਪੈੜਾਂ ਸਾਰੀਆਂ ਆਹ।
ਆਹੋ, ਆਏ ਤਾਂ ਮੀਂਹ ਪਈ ਨੂੰ ਕਿੰਨਾ ਕੀ ਹੋਗਾ, ਮੀਂਹ ਦੇ ਬਾਅਦ ਹੀ ਆ ਇਹ।
ਉਹੀ ਤਾਂ ਹੈ। ਆਹ ਠੀਕ ਆ ਉੱਧਰ, ਆਹ ਸਾਈਡ ਦੇ ਲੈਂਦੇ ਆ।
ਉੱਧਰ ਦੇਖਦੇ ਆਉਂਦੇ ਕਿਹੜਾ ਹੂੰ ਇਹ ਹਾਲ ਪਤਾ ਲੱਗ ਜਾਂਦਾ ਬਾਕੀ ਵੀ ਕਿਆ ਕੁਛ ਹੈ।
ਹੂੰ।
ਆ ਵੀ ਜ਼ਰੂਰੀ ਹੋਆ।
ਉਹ ਲਾਤੇ ਬੂਟੇ ਇਹਨਾਂ ਨੇ ਹੈ।
ਹੂੰ ਆ ਵੀ ਜ਼ਰੂਰੀ ਹੋਆ ਮਖਾ।
ਆਹੋ, ਉਹ ਲੱਗੇ ਵੇ ਲਾਉਣ ਉੱਧਰ।
ਐ ਲੋਟ ਲਾ ਕੇ ਹੁਣ ਆਏ ਪਹਿਲਾਂ ਪਹਿਲਾਂ ਐ ਤੇ ਆਏ ਤੇ ਆਏ ਤੇ
ਆਇਓ ਤੇ ਪਹਿਲਾਂ ਵੀ ਤਾਂ ਨਾ ਨਾ ਆਏ ਆ ਖੇਤ 'ਚ ਤੇ ਆ ਖੇਤ 'ਚ ਤੇ ਆਏ।
ਹੈ ਉਹਦੇ ਮਾਂ ਆਏ ਤੇ ਹੈ।
ਹਾਂ।
ਸਾਈਟਾਂ ਦਾ ਨਹੀਂ ਦਿਖਦਾ ਚੁੱਪੇ ਪਏ ਯਾਰ।
ਹੂੰ।
ਸਾਈਟਾਂ ਸੁੱਟਾ ਤਾਂ ਨਹੀਂ ਲੱਗਦਾ ਥੋੜਾ।
ਇਹਦੇ 'ਚ ਵੀ ਲੰਗੇ ਪਏ ਖਾਲ 'ਚ।
ਅਰੇ ਉੱਧਰ ਪੈੜ ਵੀ ਨਹੀਂ ਹੈਗੀ, ਹਾਲਵਾ ਪੈੜ ਹੋਵੇ।
ਹੈਗੀ ਤਾਂ ਹੈਗੀ ਆ।
ਕਿਹੜੀ ਕੁੱਤਿਆਂ ਨਹੀਂ ਆ ਇਹ ਬੰਗਲੇ ਬੁੰਗਲੇ ਮੂਰ ਮਾਰ
ਚੂਹਾ ਨਹੀਂ ਹੈਗਾ ਇਹਦੇ 'ਚ ਨਾ,
ਹੈ।
ਚੂਹਾ ਨਹੀਂ ਹੈਗਾ ਇੱਧਰ। ਟੈ ਗਿਆ ਗੰਨਾ ਇਹ ਵੀ।
ਤੇ ਇਹਦਾ ਪਚਾਨਵੇਂ ਅਠਾਰਾਂ ਦਾ ਗਿਰਦਾ ਹੀ ਗਿਰਦਾ ਬਾਈ।
ਹੂੰ।
ਇਹਨੇ ਗਿਰਨਾ ਹੀ ਗਿਰਨਾ ਕਰਨਾ, ਜਿਹੜਾ ਕੋਈ ਮਰਜ਼ੀ ਕਰ ਲੈ,
ਆਹੋ, ਅਠਾਰਾਂ ਹਰੀ ਨੇ ਗਿਰਨਾ ਹੀ ਆ। ਪਚਾਸੀ ਪਚਾਸੀ ਜਾਂ ਅਠਾਰਾਂ
ਗਿਰਨਾ ਹੀ ਗਿਰਨਾ ਇਹਨੇ। ਇਹ ਅਠਾਰਾਂ ਨਹੀਂ ਗਿਰਨਾ ਹੀ ਗਿਰਨਾ।
ਥੀਵੜ ਜੀ ਸਿੱਟ ਦਿੰਦੇ ਆ।
ਆਹੋ, ਉਹ ਤਾਂ ਆਲਾ ਤੇ ਮੁੱਠੀ ਵੱਜਵੇ ਤਾਂ ਵੀ ਬਹੁਤ ਫਰਕ ਹੈ।
ਸਮੈਲ ਸਮੈਲ ਜੀ ਤੇ ਉਹ ਹੋ ਜੂਗਾ। ਤੂੰ ਕਹਿੰਦਾ ਹੈ ਨਹੀਂ ਆ ਜਾਨਵਰ ਦੀ ਉਹ ਪੈੜ ਆ ਸੂਰ ਦੀ। ਖਾਲ 'ਚ ਸੂਰ ਘੁੰਮਿਆ ਵਾ ਜਾਂ ਕੁੱਤੇ ਆ ਜਿਹੜੇ ਘੁੰਮਦੇ ਆ।
ਕੁੱਤੇ ਆ ਯਾਰ, ਤੇ ਬਹਿਣਾ ਵੀ ਹੈਗੀਆਂ ਉਹਦੇ,
ਹੂੰ।
ਬਹਿਣਾ ਵੀ ਹੈਗੀਆਂ ਬਾਈ। ਲੈ ਆਹ ਹੁਣ ਬਹਿਣੇ ਲਿਖੀ ਵੀ ਆਹ।
ਆਹੋ, ਉੱਧਰ ਤਾਂ ਕੁਛ ਨਹੀਂ ਹੈਗਾ।
ਇੱਧਰ ਨੂੰ ਕਾ ਕਰਨਾ ਆਪਾਂ ਨੇ ਹੁਣ ਫੇਰ?
ਉੱਧਰ ਵੀ ਉਹ ਲਾਗ ਲਾਗੇ ਚੂਹਾ ਜਿਹੜਾ ਹੈਗਾ ਮਾੜਾ ਮੋਟਾ ਹਨਾ।
ਇੱਧਰ ਚੂਹਾ ਨਹੀਂ ਹੈਗਾ, ਦੇਖ ਲੈ। ਹਾਂ, ਇਹ ਛਿਟੀ ਮੈਨੂੰ ਘਰ ਦੀ ਲੱਗਦੀ ਇਹਨਾਂ ਦੀ, ਇਹਨਾਂ ਦੀ ਪਈ ਛਿਟੀ ਉੱਥੇ।
ਮਾਂ ਇਹਨਾਂ ਨਹੀਂ ਰੱਖੀ ਹੋਣੀ ਪਾਣੀ ਤੇ ਲੱਗ ਗਈ ਬਸ।
ਹੂੰ ਮਾ ਖਿੱਚ ਦੇਣਾ ਕੰਮ ਇਹਨਾਂ ਨੇ।
ਹੂੰ।
ਠੀਕ ਹੈ, ਦੇਖ ਪੰਮੇ ਨੂੰ ਫੋਨ ਕਰ।
ਆਹੋ, ਚੱਲੀਏ ਦੇਖੀਏ ਫਿਰ ਉੱਧਰ।
ਹਾਂ, ਪੰਮੇ ਨੂੰ ਫੋਨ ਛੇੜ ਕਰ ਕੇ ਆਪਣਾ ਗੰਨਾ ਗੁੰਨਾ ਕਿਹੜਾ ਕਿੰਨਾ ਮੁੜਿਆ ਵਾ, ਕਹਿੰਦਾ ਆਪਣਾ ਤਾਰ ਕੇ ਰੱਖ ਲੈ ਮਾਡੇ ਮੈਂ।
ਆਹੋ, ਉਹਨੂੰ ਛੇੜ ਦੇ।
ਠੀਕ ਨੀ ਗੱਲ?
ਹੂੰ।
ਕਹ ਤਿਆਰ ਰੱਖ ਬਾਰਾਂ ਵਜੇ ਨੂੰ।
ਆ ਦੇਖੋ ਕਿਹਾ ਜਾ ਅਠਾਰਾਂ ਹਲੇ ਸਾਲਾ ਬੂਟੇ ਤੇ ਇੱਧਰਲੀ ਸਾਈਡ ਹੈ।
ਹੋਰ ਮੋਟਾ ਦੇਖ ਤੂੰ, ਮੋਟਾ ਦੇਖ ਗੰਨਾ।
ਇਹਨੇ ਵਜਨ ਚ ਦੱਬ ਲੈਣਾ ਉਹ ਸਿੱਧਾ ਪੈਰਾਂ ਦੇ ਦੇ ਤਾਂ ਸਹੀ ਕਿਹਾ ਜਾਏ।
ਹੋਰ
ਚੱਲ ਪੀੜ ਲਾਣ ਤੇ ਕਿੰਨਾ ਕੁ ਪੀੜ ਲੂੰਗਾ, ਬਥੇਰਾ ਦੇ ਦੇਣਾ ਮਹਾਰਾਜ ਨੇ।
ਤੂੰ ਹੁਣ ਉਹਨੂੰ ਪੰਮੇ ਨੂੰ ਫੋਨ ਕਰ, ਇਹਨੂੰ ਕੱਟ ਫੋਨ ਨੂੰ।
ਉਹ ਮਾੜਾ ਮੋਟਾ ਸਿੱਟਾ ਛੁੱਟਾ ਗੇਰ ਦੇ।
ਹੋ ਉਹਨੂੰ ਕੱਟ ਕੇ ਕਹਿ, ਦੱਸ ਕਹਿ ਵੀ ਬਾਰਾਂ ਵਜੇ ਕਹਿੰਦੇ ਬਈ ਇਹ ਬਾਰਾਂ ਤਾਂ ਵੱਜਣੇ ਵਾਲੇ ਆ ਹੁਣ।
ਹੂੰ। ਹਾਂ,
ਹਮਲਾ ਇੱਕ ਵਜੇ ਰੱਖ ਲੈ ਚੱਲ ਫਿਰ ਜਦੇ ਇਹਨਾਂ ਨੇ ਕੱਟ ਕੇ ਉਹ ਲੱਦ ਦੇਣਾ ਉੱਥੇ, ਲੱਦ ਕੇ ਲਿਆਓ ਹੁਣ।
ਬਾ ਠੀਕ ਠੀਕ ਆ ਠੀਕ ਆ।
ਇੱਥੇ ਮੁੜ ਜਾਣਾ ਟਰੈਕਟਰ ਕਹਾਂ। ਠੀਕ ਆ।
ਲਓ ਜੀ ਬਾਈ, ਅੱਜ ਲਾਸਟ ਪਰਚੀ ਛਿੱਲੀ ਆ ਉਹਦੇ ਖੇਤ ਚੋਂ ਹੈਂ।
ਮਾ ਪਹਿਲਾਂ ਠੰਡ ਠੰਡ ਕਰੀਏ, ਪਾਣੀ ਪੂਰੀ ਦੇ ਲੱਗ ਕਿੱਕਣਾ ਗਿਰਦੇ ਆ ਹੁਣ।
गाना के तो भाई नजारा
ਧੁੱਪ ਤਾਂ ਦੋ ਦਿਨ ਹੋਲੇ ਨਿਕਲਦੀ ਨੂੰ ਜਾ ਹੈ।
गाना का पूरा गाना का रिकॉर्ड है।
पूरा गन्ना का रिकॉर्ड है, पाँच सौ बीघा सवा पाँच सौ मुठा का।
ਉਹ ਮਤ ਜਾਂਦਾ ਮਾਲ ਜ਼ਿਆਦਾ ਤਾਂ ਨਹੀਂ ਖਾ ਲਿਆ ਤੇਰੇ ਮਾਮੇ ਨੇ ਮਾਲ ਜ਼ਿਆਦਾ ਤਾਂ ਨਹੀਂ ਖਾ ਲਿਆ।
नहीं, अपना गाना बहुत टॉप का निकलता है।
ਲੈ
है ना?
ਘੱਟ ਨਿਕਲਦਾ, ਇੰਨਾ ਨਹੀਂ ਨਿਕਲਦਾ।
आ, इतना गाना किसी के नहीं निकलता है।
ਆਹੋ ਕਿਸੇ ਦਾ ਨਿਕਲਦਾ ਨਹੀਂ, ਤਾਂ ਹੀ ਕਹਿੰਦਾ ਜ਼ਿਆਦਾ ਨਿਕਲਦਾ ਹਰੇਕ ਦਾ।
हाँ
ਹੈਲੋ, ਵਹਾਂ ਉਦੋਂ ਦੇ ਟੋਟੀਆਂ ਪਈਆਂ, ਭੁੱਲ ਨਾ ਜਾਇਓ, ਮੈਂ ਨੰਗੀਆਂ ਕਰ ਦਿੰਦਾ ਉਹਨਾਂ ਨੂੰ।
हाँ हाँ, दो क्विंटल तो हुए है, मैं भूल गया था अभी।
ਉਹ ਨਾ ਭੁੱਲ ਜਾਓ, ਕੁਇੰਟਲ ਮਾਲ ਪਿਆ। ਹਾਂ, ਮੈਂ ਤਾਂ ਹੀ ਕਹਿੰਦਾ ਉਹਨੇ ਛੱਡਿਆ ਵਿੱਚ ਫੱਟਾ ਫੁੱਟਾ ਸਭ ਉੱਪਰ ਲਿਆ ਤੇ ਲਿਆਓ। ਕੱਲ ਨੂੰ ਲਾਉਂਦੇ ਇਹਨੂੰ ਅੱਗ।
ਆਹੋ ਟੋਟੀਆਂ ਜੀਆਂ ਗੇਰ ਲੋ ਉਹ।
ਹੈਲੋ, ਕੱਲ ਨੂੰ ਲਾਉਂਦੇ ਇਹਨੂੰ ਅੱਗ ਇਹਨੂੰ,
ਹੂੰ ਹੂੰ ਬਾਈਏ ਇਹਨੂੰ ਫਿਰ ਹਨਾ
ना ना हो, ना ना हो, बोल ना तू छील के ठीक हो।
ਠੀਕ ਆ। ਹੁਣ ਇੱਧਰ ਇਹਨਾਂ ਇਹਨਾਂ ਨੂੰ ਵੀ ਕਹਿਣਾ ਪੈਣਾ, ਉਹਨੂੰ ਵੀ ਕਹਿਣਾ ਪੈਣਾ
ਵੀ ਪਾਣੀ ਲਾਉਣਾ ਜੀ ਦੇਖ ਕੇ ਨਾ।
दू बारी तीन दिन में पूरा काट के गिरा दिया।
ਵੀ ਹਾਂ ਵੀ ਦੇਖ ਕੇ ਲਾਇਓ ਪਾਣੀ, ਅਸੀਂ ਗੰਨਾ ਬੀਜਣਾ ਦੁਬਾਰਾ।
ਹਾਂ
ਠੀਕ ਨੀ ਗੱਲ?
गलती हो जाता।
ਗੰਨਾ ਕਿਹੜਾ ਬੀਜਣਾ, ਪਚਾਸੀ ਕਿ ਅਠਾਰਾਂ ਦੱਸ ਹੁਣ, ਕਿ ਪਚਾਨਵੇਂ ਦੀ ਝੁੱਟੀ ਦੇਖ ਲਈਏ।
ਦੇਖ ਲੈ, ਪਚਾਨਵੇਂ ਤੇ ਇਹੀ ਬਹੁਤ ਫੁੱਟਿਆ ਹੋਣਾ।
ਇਹ ਨਹੀਂ ਰੱਖਣਾ, ਪਾ ਕੇ ਬੀਜਣਾ ਗੰਨਾ।
ਕੀ ਬਹੁਤ ਫੁੱਟਣਾ ਇਹ
ਉਹ ਯਾਰ ਬਰੀਕ ਹੋ ਜਾਣਾ, ਇਹਨਾਂ ਨੇ ਵੀ ਛਿੱਲਣਾ।
ਕਿੰਨੇ ਨੂੰ ਹੈਗਾ ਕਹਿੰਦੇ ਆ। ਤੂੰ ਗੰਨੇ ਦੀ ਫਟਾਈ ਦੇਖੀ ਸੀ?
ਜਦ ਤੈਨੂੰ ਕਹੀ ਜਾਂਦਾ ਵੀ ਬਾਹ ਕੇ ਬੀਜਣਾ ਗੰਨਾ ਸਵਾਰ ਕੇ।
ਚੱਲ ਦੇਖ ਲੈ,
ਪੰਜਾਹ ਤਾਂ ਲੀਆਂ ਪਾਤੀਆਂ,
ਪੰਜਾਹ ਕਿਹੜੀ ਇੱਕੇ ਲਈ ਆ, ਆਹੀ ਲਈ ਆ ਮੇਨ, ਉਹ ਲਈ ਦਾ ਕੁਝ ਨਹੀਂ ਚੱਕਰ ਹੈਗਾ, ਪਹਿਲੀ ਲਈ ਦਾ ਪਤਾ ਲੱਗਦਾ ਉਰੇ।
ਲੈ ਪਰਾਂ ਲੀਆਂ ਹੀ ਆ ਸਾਰੀਆਂ। ਉਹ ਹਾਂ ਇਹੀ ਰੱਖ ਲਿਆ ਮਿੱਠੂ।
टिया मुटा कामयाब नहीं होगा।
ਹਾਂ ਮਿੱਠੂ ਨੂੰ ਸਭ ਪਤਾ।
ਆਹ
तीस पैंतीस कुंटल गन्ना लगेगा क्या है?
ਆਹ
नहीं ना बोला जी।
ਉਹ ਇਹਨਾਂ ਨੂੰ ਛਿੱਲਣੇ ਨੂੰ ਔਖੀ ਹੋਣੀ, ਬਰੀਕ ਹੋਈ ਜਾਂਦਾ ਏ।
ਦੇਖ ਲੋ, ਮਰਜ਼ੀ ਆ ਤੁਹਾਡੀ, ਤੁਹਾਡੀ ਮਰਜ਼ੀ ਆ ਭਾਈ।
ਬੀਜੂਗੇ ਸਹੀ, ਪੱਟ ਕੇ ਬੀਜ ਦੂੰਗੇ।
ਓ ਜਿੱਦਾਂ ਥੋੜਾ ਜੀ ਕਰਦਾ ਉੱਪਰ ਕਰ।
ਹੂੰ ਇਹਨਾਂ ਨੇ ਬੀਜਣਾ। ਦੋ ਕਿੱਲੇ ਅਠਾਰਾਂ ਦੇ ਬੀਜ ਦਿੰਦੇ ਆ, ਡੇਢ ਕਿੱਲਾ ਆਹ ਉਹਦਾ ਬੀਜ ਦਿੰਦੇ ਆ ਪਚਾਸੀ ਦਾ। ਆਹਾ ਹਾ
ਬੀਜ ਪਚਾਨਵੇਂ
ਪਚਾਸੀ ਜਿਹੜਾ ਪੌਲੀ ਭੌ ਵਾਲਾ।
ਉਰੇ, ਪਚਾਸੀ ਉਰੇ।
ਹਾਂ ਹਾਂ ਪਚਾਸੀ ਬੀਜ ਉਰੇ।
ना मामा, लेकिन नाना एक बहका कर छिल आलू आलू नाना काट देते मन
ਕੁਰੇ ਚੂਹੇ ਨੇ ਨਹੀਂ ਛੱਡਣਾ ਨਾ, ਚੂਹਾ ਤਾਂ ਨਹੀਂ ਲੱਗਦਾ ਉਰੇ ਪਚਾਸੀ ਨੂੰ।
ਹਾਂ, ਚੂਹਾ ਲੱਗੂਗਾ ਉਰੇ,
बड़ा जोर मारे छ, लोड कर दे साले कहीं।
ਇਹ ਉੱਚੀ ਜਗ੍ਹਾ ਨਾ।
वो लगने को लगने को होता है तो सारे गन्ना का लगता है।
ਹਾਂ ਅਠਾਰਾਂ ਬੀਜ ਦਿੰਦੇ ਆ, ਅਠਾਰਾਂ।
ਹੈਂ,
हां कह दऊ
एक गन्ना का नहीं लगता इसका।
ਚੱਲ ਦੇਖ ਲੈਂਦੇ ਆ ਮੌਕੇ ਜੇ ਪਰ ਸਲਾਹ ਕਰਕੇ ਕਿਹੜਾ ਲੋਟ ਆਊਗਾ।
अठारह के ओकर पंद्रह बजे सर कथी कहै छै अठासी के।
ਆਹੋ ਹੂੰ
ਹਾਂ, ਤਾਂ ਥੋੜਾ ਤਾਂ ਹੈਗਾ ਯਾਰ, ਪਾਣੀ ਨੂੰ ਹੈ।
ਨੌ ਸੌ ਚਾਲੀ ਕੁਇੰਟਲ ਗੰਨਾ ਹੋ ਗਿਆ ਆਪਣਾ, ਚੱਲ ਗਿਆ ਮਿੱਲ ਮਿੱਲ।
ਗਾਹ ਹੁਣ ਅੱਜ ਉੱਧਰ ਲੱਗ ਜਾਣਾ ਬਾਡਾ।
हम्म
ਸੋਲਾਂ ਕੁ ਸੌ ਕੁਇੰਟਲ ਗੰਨਾ ਉੱਥੇ ਹੋਣਾ, ਪੰਦਰਾਂ ਸੌ।
ਉਹ ਮੋਟਰ ਕੋਲ ਤੇ ਲਿਆਵਾਂ, ਮੋਟਰ ਕੋਲ ਤੇ ਲਾ ਦਵਾਂ ਸਾਹਮਣੇ।
ਹੈਂ ਆਹੋ ਉੱਥੇ ਲਾ ਦੀ, ਐਂ ਵੱਢ ਲਈ, ਇੱਧਰ ਖੜਾ ਕੇ ਲੱਦ ਲੈਣੀ।
ਆਹੋ, ਕਿੱਧਰ?
ਉੱਥੇ ਕਿੰਨਾ ਹੋ ਜਾਊਗਾ ਮਿੱਠੂ ਤੇਰੇ ਹਿਸਾਬ ਨਾਲ?
होते
ਹੋ ਜਾਊਗਾ ਚੌਦਾਂ ਚੌਦਾਂ ਸੌ ਕੁਇੰਟਲ
ज्यादा। वहाँ कटे से कट अठारह सौ के करीब में होगा वो।
ਗੰਨਾ। ਇਹ ਸੱਚ ਬੋਲਦਾ, ਇਹਨੇ ਉਦਣ ਅੱਸੀ ਕੁਇੰਟਲ ਕਿਹਾ ਤਾਂ ਅੱਸੀ ਦੇ ਉੱਪਰ ਮਾੜਾ ਮੋਟਾ ਹੋਊਗਾ ਇਹ। ਇਹ ਗੈਸ ਲਾ ਲੈਂਦਾ।
ਦੋ ਸੌ ਭਰੀ ਹੋ ਗਈ ਤਾਂ ਗਿਣੀ ਸੀ।
ਹਾਂ ਆ ਖੂੰਜਾ ਜਿਹਾ ਹੀ ਨਹੀਂ ਮੁੱਕਦਾ, ਜਦ ਵੀ ਇੰਨੀ ਖੜਾ ਤਾਂ ਸਾਲਾ ਇਹੀ ਵੱਢੀ ਜਾਂਦੇ ਇੱਥੇ।
दो सौ तक में होगा। ये ये पंगा किया हुआ है।
यही पढ़ने नहीं देता है।
ਇਹੀ ਨਹੀਂ ਵੱਢ ਹੁੰਦਾ ਇਹਨਾਂ ਤੇ। ਜਦ ਮੈਂ ਗਿਆ ਪਹਿਲਾਂ, ਜਦ ਵੀ ਉਰੀ ਵੱਢੀ ਗਏ।
ਹੈ
ਕਿੰਨਾ ਫੇਰ ਡੇਢ ਸੌ ਦੇ ਤਾਂ ਉੱਪਰ ਭਰੀ ਹੋ ਗਈ ਆਹ।
ਕੀ ਭਰੀਆਂ ਹੋਈਆਂ? ਤੁਸੀਂ ਮੈਨੂੰ ਬੰਦਾ ਭੇਜੋ ਇੱਕ, ਮੈਂ ਉੱਥੇ ਲਾਵਾਂ ਉਹਨੂੰ ਵੱਢਣ। ਠੀਕ ਨਹੀਂ ਗੱਲ? ਆਪਣੀਆਂ ਭਰੀਆਂ ਗਿਣ ਕੇ ਉਹਨੂੰ ਦੱਸ ਦਿਓ ਵੀ ਇੰਨੀਆਂ ਭਰੀਆਂ ਫੜ ਲੈ ਜਾ ਕੇ, ਜਾਂਦੇ ਆਪਣੇ ਦਸ ਦਸ ਕਰੋ ਜਿਹੜੀਆਂ ਆਉਂਦੀਆਂ, ਉਹਦੇ ਬਾਅਦ ਲੱਦੋ ਬਸ। ਠੀਕ ਨਹੀਂ ਗੱਲ? ਆਇਓ ਕਰ ਲਓ। ਇੱਕ ਬੰਦਾ ਭੇਜ ਦਿਓ ਮੇਰੇ ਨਾਲ, ਕਿਹੜਾ ਭੇਜਣਾ ਹੈ?
चाचा जी को ले जाइए, चाचा जी को।
ਚਾਚਾ ਜੀ ਮੈਨੂੰ ਕਿਆ ਪਤਾ ਕਿਹੜਾ ਚਾਚਾ ਜੀ ਆਹ।
अरे चाचा जी
ਠੀਕ ਆ,
ਚਾਚਾ ਜੀ ਨੂੰ ਐਂ ਦੱਸ ਦਿਓ ਵੀ ਥੱਲੇ ਤੇ ਵੱਢਣਾ, ਮੁੰਡਾ ਰੱਖਣਾ, ਉਹ ਜੜ 'ਚ ਵੱਢਣਾ ਐਨ ਮਿੱਟੀ 'ਚ, ਫਿਰ ਜੰਮ ਜ਼ਿਆਦਾ ਹੋਊਗਾ, ਤੁਹਾਡਾ ਹੀ ਫਾਇਦਾ ਹੁੰਦਾ ਜਿੰਨਾ ਵਜਨ ਹੋਊਗਾ।
ਦੱਸ ਦਿਓ ਇਹਨੂੰ ਹੁਣ। ਓਏ ਜਿੱਥੇ ਆਪਣੀ ਜਗ੍ਹਾ ਸਾਫ਼ ਕਰਾਈ ਆਈ ਮੋਟਰ ਦੇ ਮੂਹਰੇ, ਉਹੀ ਵਢਾਉਣਾ, ਉਹੀ ਵਢਾ ਦੇਵਾਂ ਦਿਲ ਦਾ ਨਹੀਂ ਸਾਹਮਣੇ ਹੀ।
ਉਹੀ ਵਢਾ ਦੇ। ਹਾਂ, ਉੱਥੇ ਲਦਾ ਦੇਣੀ ਖੜਾ ਕੇ। ਹਾਂ ਹਾਂ, ਉੱਥੇ ਵਢਾ ਦੇ ਇਹਨੂੰ।
ਬਸ ਠੀਕ ਆ।
ਉਹ ਉਹਨੂੰ ਇਹਨੂੰ ਐਂ ਵਢਾਈ, ਸਿੱਧਾ ਵੱਢੀਗਾ ਪਰਾਂ ਨੂੰ।
ਆਹੋ, ਆਏ ਗੰਨੇ ਦੇ ਨਾਲ ਨਾਲ ਤੇ।
ਹਾਂ, ਉਹ ਪਚਾਸੀ ਤੱਕ ਚੱਲ ਜਾਵੇ, ਕਿਉਂਕਿ ਜੇ ਪਚਾਸੀ ਚੱਕਣਾ ਪੈ ਗਿਆ, ਘੁੰਮ ਕੇ ਦੇਖੂਗੇ, ਪਹਿਲਾਂ ਪਚਾਸੀ ਡਾ ਦੇਣਾ।
ਬਸ ਠੀਕ ਆ। ਬਈ ਕਿਹਨੂੰ ਕਹਿਣਾ ਗੱਲ ਲੰਬੀ ਹੋ ਲੈ ਜਾ ਇੱਕ ਆਏ ਨਾਲ ਨਾਲ।
ਬਾ ਲੰਬੀ ਸਿਰੇ ਤੱਕ ਡੌਲ ਦੇ ਨਾਲ ਨਾਲ, ਨਾਲੇ ਆਪਾਂ ਨੂੰ ਘੁੰਮਣ ਨੂੰ ਰੋਡ ਰਹੂਗਾ,
ਠੀਕ ਆ,
ਨਾਲੇ ਲੰਬਾ ਗੰਨਾ ਸਿੱਧਾ ਹੈ ਨਾ। ਚਲੋ ਠੀਕ ਆ ਜੀ, ਦੇਖਦੇ ਆ।
ਲੈ ਜਾਵਾਂ ਭਾਈ ਨੰਬਰ।
ਲੈ ਜਾ।
ਓ ਚੱਲ ਚੱਲ ਜਲਦੀ ਆਪਾਂ
ਅੱਜ ਦਾਵਤ ਪਰ ਵੀ ਜਾਣਾ ਇਹਨਾਂ ਵੱਲ,
हाँ खा दीजिए बाबू के
ਦਾਵਤ ਆ ਸ਼ਾਮ ਨੂੰ ਇਹਨਾਂ ਵੱਲ।
आ जाइए बाबू जी टाइम से ना।
ਮੈਂ ਬਣਾ ਖੀਰ ਕੜਾ। ਹਾਂ, ਖੀਰ ਕੜਾ ਬਣਾ ਦੇ, ਖੀਰ ਕੜਾ।
बकरा बना हुआ है मेरा भाई जी से।
ਹਾਂ, ਬੱਕਰਾ
ਚੱਲ ਫਿਰ ਇੱਥੇ ਤੇ ਆ ਤਿਰਛਾ ਜਿਹਾ ਕੱਢ ਦੇਣਾ ਉਰੇ ਤੇ ਆਏ ਨੂੰ, ਤਿਰਛਾ ਜਿਹਾ ਕੱਢ ਦੂੰਗੇ ਨਾ ਟਰਾਲਾ, ਇੱਥੇ ਤੇ ਆ ਤਿਰਛਾ ਜਿਹਾ ਚੜਾ ਲੈਂਦੇ ਜਾ।
ਹਾਂ ਕਿਆ ਆਈ ਵੀ ਆਏ ਲੈ ਜਾ।
जाओ जाओ यार, आने तो मैं कल करा देता हूँ।
ਠੀਕ ਆ।
ਟਰੈਕਟਰ ਲੀਰ ਆ ਬਾੜੀ, ਉੱਥੇ ਟਰੈਕਟਰ ਨਾਲ ਲਿਪੜਨਾ ਧੋਤੇ ਬੰਨੇ, ਉੱਥੇ ਪਾਣੀ ਖੜਾ ਪਰ।
ਨਾ ਨਾ, ਇੱਧਰ ਇੱਥੇ ਇੱਥੇ ਤਿਰਛਾ ਜਿਹਾ ਚੜਾ ਲੈਣਾ।
ਲੋ ਬਾਈ, ਇੱਕ ਬੰਦਾ ਹੋਰ ਆ ਗਿਆ ਇਹਦਾ ਵਾਲਾ ਬਿਹਾਰ ਤੇ, ਉਹ ਬੈਠਾ।
ਮੈਂ ਲੈ ਆਪਣੇ ਨਾਲ ਆੜੀ ਯਾਰ ਇਹਨਾਂ ਦੀ ਤਾਂ ਕਿਆ ਹੋ ਗਿਆ, ਬਿਹਾਰੀ ਗੱਲ ਹੈ, ਤੂੰ ਉੱਥੇ ਗਿਆ ਹੈ ਕਿ ਨਹੀਂ?
ਜਿਹੜੇ ਹਿਸਾਬ ਨਾਲ ਤੇ ਅੱਗ ਚੱਕਿਆ ਬਰਛਾ ਤਾਂ ਕਿਹਾ ਮੈਂ ਜਿਆਦਾ ਗੰਨਾ ਵੱਢ ਜਾ ਕੇ ਜਾ।
ਤੂੰ ਦੇਖੀ ਤੂੰ ਜਾ ਕੇ ਹੁਣ ਕਿਆ ਹੋਣਾ ਉੱਥੇ, ਹੱਲਾ ਲਾਲਾ ਹੋਣੀ ਐ।
हाँ
ਤਿਆਰ ਕਰੀ ਵੀ ਫੌਜ ਮੈਂ ਭੈਣ ਚੋ ਸੂਰ ਬੜੇ ਪਏ ਗੱਦੇ ਵਾ ਉੱਥੇ ਬਹੁਤ ਆ ਉੱਥੇ।
ਕਿੱਥੇ?
ਇਹ ਆਦੇ ਬਰਫੀ ਦਾ ਡੱਬਾ ਇਹਨਾਂ ਨੂੰ ਖਿਲਾਤਾ, ਕੈਮ ਕਰ ਲਏ ਇਹ ਵੀ ਹੁਣ ਦਾਤ ਚੱਕ ਲੋ, ਭਰੀ ਟਰਾਲੀ ਲੱਦ ਕੇ ਉਰੇ ਝਾੜ ਪਾਉਣਾ ਗੰਨੇ ਮੈਂ ਭਜਾਉਣੇ ਆ।
ਉੱਥੇ ਕਿਹੜੇ? ਹਾਂ ਹਾਂ,
ਕਿਹੜਾ ਕਿਹੜਾ ਜਾਊਂਗਾ ਨਾਲ?
ਆਪਣਾ ਦੇਖ ਕੇ ਜਾ ਰਿਸਕ ਬਣੇ ਪਰ
ਸਾਰੇ ਹੀ ਵੜੂੰਗੇ ਗੰਨੇ 'ਚ।
सब बंदे जाएगा।
ਸਿੱਧਾ ਆਉਂਦਾ ਸੂਰ।
हाँ
उसमें।
ਹਾਂ,
ਉਹ ਸੂਰ ਤੇ ਯਾਦ ਆਇਆ ਭਾਈ, ਉਹ ਥੋੜੀ ਬਾਲਟੀ ਦੀ ਆ ਦੋ ਹਜ਼ਾਰ ਰੁਪਏ ਦਾ ਸ਼ਰਤ ਕਿੱਥੇ ਗਈ ਆ?
हाँ जी,
ਆ ਬੈਠਾ
आज आज बन रहा
ਓ ਕੀ ਲਾਈ ਸੀ
ਇਹਨੇ,
है, आ, आज बन रहा है।
ਤੈਂ ਲਾਈ ਸੀ?
हाँ आज बनेगा जी।
ਅੱਜ ਬਣਾਉਂਗੇ ਫਿਰ? ਕਿਆ ਬਣਾਉਂਗੇ ਅੱਜ ਫਿਰ?
देसी मुर्गा है।
ਤੇ ਤੁਹਾਡੇ ਦਾ ਤੁਹਾਡੇ ਬਾਅਦ ਦਾ ਕੋਈ ਨਹੀਂ ਫਿਰ, ਤੁਸੀਂ ਚਲੋ ਘਰ ਨੂੰ।
ਉਹੀ ਤਾਂ ਪੰਗਾ ਏ।
ਹੈ
ਤੇਰੇ ਵਾਸਤੇ ਹੀ ਕਰਿਆ ਮੈਂ, ਕੈਮਰੇਮੈਨ ਨੂੰ ਖਿਲਾ ਦਿਓ ਬਸ।
ਮੈਂ ਤਾਂ ਖਾ ਹੀ ਲੈਣਾ ਭਲਾ।
भाई तो शर्त लगवाया दो हजार का।
ਹਰ ਤਾਂ ਮੈਂ ਲਵਾਇਆ।
<laughs> हुए ना।
ਸਵੇਰੇ ਲਿਆਏ ਆ ਕਿਧਰੇ ਤੇ ਇਹ।
ਦੇਸੀ ਮੁਰਗਾ ਲਾਇਆ ਫਿਰ ਹੈਂ।
हाँ।
ਚੱਲ ਖਾ ਕੇ ਦੇਖਦੇ। ਮੀਟ ਵਧੀਆ ਬਣਾਉਂਦੇ ਬਾਈ ਪਰ ਉਦਣ ਜਦੋਂ ਹੋਲੀ ਸੀ ਨਾ, ਉਦਣ ਅਸੀਂ ਬਣਾਇਆ ਤਾਂ ਜਿਹੜਾ ਮੈਂ ਖਾ ਕੇ ਗਿਆ ਤਾਂ ਦੋ ਕੁ ਪੀਸ, ਬੜਾ ਘੈਂਟ ਦਾ।
हाँ। ना मीट तो बढ़िया बनाएंगे।
ਵਧੀਆ ਬਣਾਉਂਦੇ ਮੀਟ ਉਹ ਵੀ ਯਾਰ ਇਹ।
ਮੈਂ ਭਾਈ ਮੈਨੂੰ ਬੈਸ਼
ਇਹਨਾਂ ਦੇ ਹੱਥ ਇਹਨਾਂ ਦੇ ਹੱਥ 'ਚ ਗੁਣ ਹੁੰਦਾ ਯਾਰ, ਮੈਂ ਬਹੁਤ ਵਾਰ ਦੇਖਿਆ ਇਹਨਾਂ ਦੇ ਚੌਲ ਖਾ ਲਈ।
ਫਰਕ ਤਾਂ ਹੈ।
ਬਹੁਤ ਸਵਾਦ ਬਣਾਉਂਦੇ ਆ।
ਥੋੜਾ ਚੁਰਚਾ ਬਣਾਉਣਾ ਇਹਨਾਂ ਨੇ।
ਥੋੜਾ ਜਿਹਾ ਹਾਂ, ਪਾਣੀ ਪੂਣੀ ਜਿਹਾ ਘੱਟ ਰੱਖਦੇ ਇਹ, ਮਸਾਲਾ ਵੱਧ ਰੱਖਦੇ ਆ।
ये मिस्त्री है, है सामने।
ਦਲੀਪ ਲੱਦ ਫਿਰ ਚੱਲ।
ये मिस्त्री है।
ਲੱਦੋ ਯਾਰ, ਉਧਰ ਤੇ ਭਰੀ ਪੈਣੀ ਹਲੇ ਦੋ ਸੌ ਭਰੀ ਹੋਈ ਤੁਹਾਡੀ, ਸੌ ਭਰੀ ਹੋਰ ਛੇਲਣੀ ਪੈਣੀ ਆ। ਚਲੋ ਫਿਰ ਛੇਤੀ ਹਿੰਮਤ ਮਾਰੋ।
ਚਲੋ ਬਾਈ, ਚਲੋ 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 ਚਲੋ। ਆ ਆ ਆ ਛੋਕਰਾ ਆ ਆਹ ਬੰਦਾ
ਲੱਦਣੇ ਨੂੰ ਇਹਨੂੰ ਬੰਦਾ ਤਾਂ ਨਹੀਂ ਛੱਡ ਕੇ ਆਉਣਾ ਉੱਥੇ ਵੱਢਣੇ ਨੂੰ ਕੋਈ।
ਉਹ ਬੰਦਾ ਕਿੱਥੇ ਆ ਗਿਆ? ਆ ਜਵਾਕ ਕਿਹਦਾ ਹੈ?
नाना का है।
ਨਾਨਾ ਕਾ ਹੈ?
ये नाना का।
ਉਹ ਪਿੱਛੇ ਵਾਲੇ ਦਾ ਬਈ।
ਅੱਛਾ, ਘੁੰਮਣੇ ਆਏ ਬਾਈ?
ਘੁੰਮਣੇ ਨਹੀਂ ਆਇਆ ਲੈ।
ये राजस्थान से लाया इसको।
ਰਾਜਸਥਾਨ ਸੇ ਖੋ ਗਿਆ ਤਾਂ।
वो मिट्टू लेके आया, वो रोता था वहाँ जाके।
ਓ ਇਹ ਆਗ ਲੱਗਾ ਵਾ ਬੰਨਣ ਨਾਲ ਦੀ ਨਾਲ।
ਹਾਂ,
ਮੈਂ ਕਹਿੰਦਾ ਦਸ ਭਰੀਆਂ ਛਿਲਤੀਆਂ ਹੋਣੀਆਂ ਪੰਦਰਾਂ ਸਵੇਰ ਦੇ ਨੇ।
ਕਿਹੜਾ ਫਿਰ ਤਾਂ ਕਿਹੜਾ ਕੰਮ।
ਹੂੰ ਪਹਿਲਾਂ ਕਹਿੰਦਾ ਤਾਂ ਮੇਰਾ ਜੀ ਨਹੀਂ ਲੱਗਦਾ, ਹੁਣ ਸਾਲਾ ਜਾਣੇ ਨੂੰ ਨਹੀਂ ਮੰਨਦਾ। ਹੁਣ ਜਾਣਾ ਨਹੀਂ ਕਹਿੰਦਾ, ਹੁਣ ਜੀ ਲੱਗਿਆ ਵਾ ਉਰੇ।
जाएगा नहीं ये,
नहीं जाएगा ये, नहीं जाएगा,
ਹਨਾ, ਇਹਦਾ ਜੀ ਲੱਗਿਆ ਹੋਇਆ ਉਰੇ।
सबको बेलगा के जाएगा ये।
नहीं जाएगा।
ਹਾਂ,
सब तो बोलता है मैं पजाएंगे तब जाएंगे। मैं अकेला
ले बहुत ले इहे ना खेल के अच्छा लगे तीन अथी मिर्ची कटे के रही
एक गिलास पहले से पढ़ लो। हाँ हाँ चढ़ाओ।
ਮਾੜਾ ਹਿੰਮਤ ਮਾਰੋ ਦਲੀਪ, ਘੰਟਾ ਲੱਦਣੇ ਨੂੰ ਲੱਗ ਜਾਣਾ ਤੁਹਾਨੂੰ। ਉੱਥੇ ਕਾਹਦੇ ਛਿੱਲੂਗੇ ਤੁਸੀਂ? ਮੈਨੂੰ ਤਾਂ ਲੱਗਦਾ ਨਹੀਂ ਹਨੇਰਾ ਕਰ ਲਾ।
वो होते हो जाएगा, होते वो गाना दूसरा ना है
ਹਾਂ
आपको छह बजे
ਉਹ ਹੋ ਜਾਊਗਾ ਅੱਸੀ ਅੱਸੀ ਨੱਬੇ ਕੁਇੰਟਲ ਹੋ ਜਾਊਗਾ ਇਹ।
हाँ
पूरे
ਹਾਂ
ਇਹ
आराम से।
हाँ हाँ इतना है।
ਬੈਰ ਪਰਚੀ ਹੋ ਗਈ ਪੂਰੀ, ਉਹ ਦੱਸ ਤੂੰ ਫੇਰ
ਹਾਂ ਨੱਬੇ ਕੁਇੰਟਲ।
ਦਸ ਕੁਇੰਟਲ ਹੋਰ ਤੇ ਵਾਲਾ ਸੌ ਤੇ ਕਿੰਨਾ ਉੱਪਰ ਲੈ ਕੇ ਜਾਈ,
बाकी ले ले कटर ले ले
ਕਿੰਨਾ?
ਸੌ ਦੇ ਉੱਪਰ ਰੱਖੀ।
लेने जाना है हम बानी से पीछा।
ਸੌ ਦੀ ਸੌ ਦੀ ਆ ਕਿਹੜਾ?
ਸੱਤ ਵਿੱਘੇ ਜਗ੍ਹਾ ਯਾਰ ਇੱਥੇ ਤੇ ਸੱਤ ਸੌ ਤਿਰਾਸੀ ਕੁਇੰਟਲ ਗੰਨਾ ਹੋ ਗਿਆ।
ਸੱਤ ਵਿੱਘੇ ਚੋਂ ਸੱਤ ਸੌ ਤਿਰਾਸੀ ਕੁਇੰਟਲ ਆ, ਸੌ ਦੇ ਉੱਪਰ ਗਈ ਐਵਰੇਜ ਯਾਰ।
ਹਾਂ ਠੀਕ ਹਾਂ। ਹੂੰ ਸੱਤ ਸੌ ਤਿਰਾਸੀ ਕੁਇੰਟਲ।
ਸੱਤ ਸੌ ਸੌ ਇੱਕ ਸੌ ਦਸ ਇੱਕ ਸੌ ਦਸ ਦੀ ਐਵਰੇਜ ਆ ਗਈ।
ਹੂੰ
फिर मुड्डा करना है
ਵਾਹ ਜੀ ਵਾਹ।
ये गन्ना को,
ਸੋਹਣਾ ਹੋ ਗਿਆ ਗੰਨਾ। ਨਿਕਲਣਾ ਇੰਨਾ ਚਾਹੀਦਾ ਤਾਂ ਕੁਛ ਬਚਦਾ, ਨਹੀਂ ਤਾਂ ਕਿਉਂਕਿ ਜਿਹੜੀ ਆਪਾਂ ਠੇਕੇ ਵਾਲੀ ਚ ਗੰਨਾ ਲਾਉਂਦੇ ਆ ਨਾ, ਹੁਣ ਦੇਖ ਲੈ ਆਪਣਾ ਮੁੰਡਾ ਤਾਂ ਇਹ ਇਹ ਖੜੇ ਨੂੰ ਵੀ ਸਾਲ ਹੋ ਗਿਆ,
गन्ना का पाँच सौ का चालीस नौ एक लाख
ਹਾਂ
चालीस दो लाख
ਖੜੇ ਨੂੰ ਵੀ ਸਾਲ ਹੋ ਗਿਆ।
ਆਹੋ,
ਜੇ ਪੰਜ ਸੌ ਕੁਆਂਟਲ ਨਿਕਲੇ ਆਏ, ਖੜੇ ਨੂੰ ਵੀ ਸਾਲ ਹੋ ਗਿਆ।
दो लाख दो लाख
ਆਪਾਂ ਉਧਰ ਸਾਲ 'ਚ ਫਸਲਾਂ ਵੀ ਦੋ ਕਰ ਲੈਣੀਆਂ, ਇਹ ਫਸਲ ਇੱਕੇ ਹੋਈ ਆ ਸਾਲ 'ਚ।
साल साल में भाई हो गया चार लाख। भाई साल में चार लाख रुपया हो गया। दो लाख पिछले साल, दो लाख अब की बार,
ਫਿਰ ਖੜੇ ਨੂੰ ਵੀ ਟਾਈਮ ਬਹੁਤ ਹੋ ਗਿਆ ਨਾ।
तीन साल।
ਫੇਰ ਹਲੇ ਜਿਹੜਾ ਉਹਨਾਂ ਨੇ ਜਾਮ ਲਾਉਣਾ ਗਾਹਾਂ,
ਟਾਈਮ ਵੀ ਦੇਖ ਜਿਹੜਾ ਇਹ ਕੀਲੇ ਮੈਂ ਜਿਹੜੀ ਕੱਖ ਹੋਣੀ ਸੀ, ਧਾਨ ਹੋਣੇ ਤੇ ਉਹ ਵੀ ਦੇਖੇ, ਉਹ ਵੀ ਦੇਖ ਕੇ
ਉਹ ਵੀ ਆ ਨਾ, ਉਹ ਵੀ ਦੇਖ
धान कितना होता
ਕਿੰਨੇ ਦੇ ਹੋਣੇ ਤੇ।
ਉਹ ਵੀ ਕਿੰਨੇ ਦੇ ਹੋ ਜਾਣੇ।
है? सत्तर साठ सत्तर हजार का होता है हिसाब जोड़ेगा तो।
ਤੇ ਫਸਲ ਵੀ ਦੋ ਹੋ ਜਾਣੀ ਆ ਤੇ ਇੱਕ ਤੇਰਾ ਹੋਰ ਆ, ਉਹ ਤੇਰੀ ਪੇਮੈਂਟ ਆ ਵੀ ਜਾਣੀ। ਇਹ ਹੁਣ ਪੇਮੈਂਟ ਵੀ ਇਹ ਪੇਮੈਂਟ ਵੀ ਸਾਲ ਬਾਅਦ ਹੋਣੀ ਆ, ਹੁਣ ਫਸੀ ਹੋਈ।
ਇਹਦਾ ਪੇਮੈਂਟ ਨਹੀਂ ਪਤਾ ਕਦ ਆਵੇ ਨਾ। ਉਹਦਾ ਕਣਕ ਤਾਂ ਘੇਰ ਰਿਹਾ, ਪੈਸੇ ਲੈ ਆ, ਇਹ ਤਾਂ ਨਹੀਂ ਪਤਾ ਹੈਗਾ ਕਦ ਆਵੇ।
ਹਾਂ, ਇਹਦਾ ਪੇਮੈਂਟ ਨਹੀਂ ਹੋਣਾ। ਹੂੰ ਇਹਦਾ ਕੁਝ ਨਹੀਂ ਪਤਾ।
हाँ बहुत है।
ਇਹ ਸੱਟਾ ਏ।
ਚੱਲ ਵਧੀਆ ਜੋ
ਇਹ ਤਾਂ ਆਪਣਾ ਐਤਕੀ ਸੂਤ ਆ ਗਿਆ, ਨਹੀਂ ਤਾਂ ਚਾਰ ਸੌ ਕੁਆਂਟਲ ਹੀ ਨਿਕਲਦਾ। ਐਤਕੀ ਸੋਹਣਾ ਨਿਕਲਿਆ ਆ।
ਉਹ ਗਾਹਾਂ ਗਾਹਾਂ ਸੁਧਾਰ ਹੋਈ ਜਾਂਦੇ ਬੀਜਾਂ ਮਾ।
ਠੇਕੇ ਵਾਲੀ ਤਾਂ ਚਾਹੀਦਾ ਗੰਨਾ ਇੰਨਾ ਕੁ ਨਿਕਲਣਾ ਤਾਂ ਕੁਛ ਵਾਧਾ, ਨਹੀਂ ਤਾਂ ਠੇਕਾ ਹੀ ਪੂਰਾ ਹੁੰਦਾ ਤੇ ਖਰਚਾ ਵੀ ਕਰਨਾ ਉਹਦੇ ਪਰ।
ਹੂੰ ਉੱਪਰ ਦੇ ਦੇਣਾ ਐਡਵਾਂਸ ਚ ਪੈਂਦਾ ਠੇਕਾ।
ਠੇਕਾ ਵੀ ਤੇਰੇ ਗਲ ਸਾਲ ਦਾ ਪਿਆ ਪੂਰਾ, ਚਾਲੀ ਹਜ਼ਾਰ ਰੁਪਇਆ ਤੇਰੇ ਗਲ ਪੂਰਾ ਪਿਆ ਇਹ ਸਾਲ ਦਾ, ਇੱਕ ਸਾਲ ਦਾ, ਠੀਕ ਆ। ਉੱਪਰ ਫਿਰ ਖਰਚਾ ਵੀ ਕਰਿਆ, ਤੁਹਾਡੀ ਲੇਬਰ ਵੀ ਨਿਕਲਣੀ ਆ, ਬਚਣਾ ਤਾਂ ਤੈਨੂੰ ਕਣਕ ਜੀਰੀ ਜਿੰਨਾ ਹੀ ਆ, ਉਨਾ ਹੀ ਖਰਚਾ ਆ ਜਾਂਦਾ ਇਹਦੇ ਪਰ।
सही बात है।
ਲੈ ਬਾਈ, ਲੋਡਿੰਗ ਸ਼ੁਰੂ ਆ। ਅੱਸੀ ਅੱਸੀ ਜਾਂ ਪਚਾਸੀ ਦੇ ਗੇਟ ਚ ਹੋਣਾ ਕਰਨਾ ਭਾਈ।
ਹੈ ਪਚਾਸੀ ਕੁਆਂਟਲ ਹੋ ਜਾਣਾ ਇਹ।
ਹਾਂ, ਅੱਸੀ ਪਚਾਸੀ ਉੱਥੇ ਲਾਤੇ ਭਈਏ,
ਉਹ ਛੱਡ ਕੇ ਆਇਆ ਹੁਣ।
ਉੱਥੇ ਹੁਣ ਲੋਡ ਕਰਨ ਜਾ ਕੇ ਤਾਂ
ਹਾਂ, ਉੱਥੇ ਤਾਂ ਟਾਈਮ ਨਹੀਂ ਲੱਗਣਾ, ਉਹ ਗੰਨਾ ਤਕੜਾ ਬਹੁਤ ਆ ਉਹਦੇ ਨਾਲ ਤੇ।
ਆਹ ਕਹਿੰਦਾ ਮਾੜਾ ਤਾਂ ਯਾਰ, ਮੈਂ ਹੈਰਾਨ ਦਿੱਤੇ
ਹੈਂ, ਉਹ ਇੱਥੇ ਤਕੜਾ ਏ।
ਇਹ ਤੇ ਵੀ ਤਕੜਾ ਇਹ ਤਾਂ ਯਾਰ। ਹੁਣ ਤੂੰ ਉਹ ਆ ਬਸ, ਉਹ ਕਹਿੰਦਾ ਨਹੀਂ ਵਹਿਮ ਪਾਲੀ ਜਾ ਬਾਲੀ ਜਾ ਪਾਲੀ ਜਾ।
ਉਹ ਨਹੀਂ, ਉਹਦਾ ਕੱਦ ਜ਼ਿਆਦਾ
ਉਹ ਕਿਤੇ ਅੱਠ ਸੌ ਕੁਇੰਟਲ ਹੋ ਜੂ ਉੱਥੇ ਤੇ ਯਾਰ
ਹੋਣਾ ਇੰਨਾ ਹੀ ਆ ਉਹ ਵੀ, ਉਹਦਾ ਕੱਦ ਜ਼ਿਆਦਾ, ਪੈਰਾਂ ਤੇ ਸਿੱਧਾ ਉਹ, ਇਹ ਪੈਰਾਂ ਤੇ ਸੰਘਣਾ ਤਾਂ
ਫੇਰ। ਅੱਛਾ, ਵੀ ਉਹ ਉਹ ਚ ਮਤਲਬ ਵਢਾਈ ਸੌਖੀ ਹੋਣੀ ਉਹਦੀ
ਉਹਦੀ। ਹਾਂ, ਉਹ ਲੰਬਾ, ਉਹਦੇ ਇੱਕ ਇੱਕ ਗੰਨੇ ਦੇ ਤਿੰਨ ਤਿੰਨ ਟੋਟੇ ਹੋਣੇ ਆ। ਉਹ ਭਰੀ ਛੇਤੀ ਹੋਏ ਕਰਨੀ ਉਹਦੀ, ਚੌੜੀ ਨਾ ਕਰੀ। ਉਹ ਲੱਗਿਆ ਹੋਇਆ ਉੱਥੇ ਬਸ, ਉਹ ਵੱਢਣ ਛੱਡਿਆਂ ਦਾ।
ਹੈ।
ਉਹ ਗੰਨਾ ਲੰਬਾ ਜ਼ਿਆਦਾ ਥੋੜਾ ਜਿਹਾ, ਉਹਨੂੰ ਟਾਈਮ ਘੱਟ ਲੱਗਣਾ ਛਲਾਈ ਨੂੰ।
ਆਹੋ,
ਹਾਂ, ਹੈ ਉਹ ਵੀ ਪਚਾਨਵੇਂ ਹੀ ਆ।
ਮੈਂ ਹੁਣ ਤਾਂ ਉਧਰ ਜਾਣਾ ਫਿਰ।
ਆ ਲੱਦ ਕੇ ਹਲੇ ਥਾਲੀ ਭਰੀਆਂ ਖਾਸੀਆਂ ਪਈਆਂ ਉਰੇ ਯਾਰ।
ਰੂਟ ਕਿਹੜਾ ਨਾ ਰੂਟ ਕਿਹੜਾ ਹੋ ਗਿਆ ਤੇਰਾ ਉਧਰ ਨੂੰ?
ਕਿਹਦਾ? ਆਹੀ ਸ਼ਹੀਦਾਂ ਵਾਲੀ ਪਈ, ਛੀ ਸਿੰਘਾਂ ਵਾਲੀ, ਹਾਂ ਸਿੱਧੀ ਉੱਥੇ।
ਕ- ਕੱਚਾ ਰਸਤਾ ਰਸਤਾ ਸਹੀ ਹੈ ਕੱਚਾ ਮੀਂਹ
ਹਾਂ ਹਾਂ, ਟਾਪੋ ਟਾਪ। ਕੱਲੂ ਆਪਾਂ ਨੇ ਉਹ ਰਸਤਾ ਵੀ ਸਵਾਰਨਾ ਪਰਲਾ, ਉਧਰ ਨੂੰ ਅਠਾਰਾਂ ਕੱਢਣਾ ਸਾਰਾ ਹੀ, ਅਠਾਰਾਂ ਪਚਾਸੀ ਉਧਰ ਨੂੰ ਕੱਢ ਦੇਣਾ, ਪਚਾਨਵੇਂ ਪਰਾਂ ਨੂੰ ਕੱਢ ਦੇਣਾ।
ਉਧਰ ਨੂੰ ਹੋ ਗਿਆ ਹਨਾ। ਇੱਕ ਵਾਰ ਰਸਤਾ ਦੇਖਣਾ ਉਹਨਾਂ ਦੇ ਸਾਰੇ ਉਧਰ ਨੂੰ। ਠੀਕ ਆ,
ਦੋਵੇਂ ਪਾਸੇ ਨੂੰ ਠੀਕ ਆ, ਟਾਪੋ ਟਾਪ ਆ, ਜਿੱਦਾਂ ਮਰਜ਼ੀ ਲੈ ਜਾਈਏ।
ਬਸ ਠੀਕ ਆ ਜੀ। ਬਾਕੀ ਚਲੋ ਦੇਖਦੇ ਆ ਬਾਈ।
ਗਾਹਾਂ ਨੂੰ ਆਪਾਂ ਨੇ ਬੌਂਡ ਵੀ ਡੇਢ ਸੌ ਵਾਲਾ ਕਰਾਉਣਾ ਉਰੇ, ਉਰੇ ਵਾਲਾ
ਅਠਾਰਾਂ ਫੁੱਟ ਟਰਾਲਾ ਦੋ ਸੌ ਮੌਣ ਚਾਹੀਦਾ ਚਾਹੀਦਾ ਫਿਰ।
ਉਰੇ ਡੇਢ ਸੌ ਵਾਲਾ ਕਰਾਉਂਗੇ, ਉਰੇ ਨੂੰ ਕਰਾ ਲੂੰਗੇ ਇੱਕ ਦੋ ਪਰਚੀਆਂ ਦੋ ਸੌ ਵਾਲੀਆਂ ਵੀ।
ਹਾਂ ਹਾਂ, ਜਿਹੜਾ ਤੇਰਾ ਰਾਉਤ ਨਾਲ ਕਿੰਨਾ ਲਾਉਣਾ ਤੈਂ, ਉਹ ਦੋ ਸੌ ਚਾਹੀਦਾ।
ਹਾਂ, ਉਹ ਦੋ ਸੌ ਹੀ ਕਰਾਉਣਾ।
ਬਾਹਰੇ ਬਾਹਰ ਜਾਵੇ ਜਿਹੜਾ।
ਹਾਂ, ਉਹ ਆਈ I T ਨੂੰ ਕੱਢਦੇ ਕਰਨਾ।
ਹਾਂ, ਦੋ ਸੌ
ਉਹ ਦੋ ਸੌ ਵਾਲਾ ਵਿੱਚ ਦੋ ਸੌ ਵਾਲਾ ਬੌਂਡ ਵੀ ਕਰਾਉਣਾ, ਡੇਢ ਸੌ ਵਾਲਾ ਵੀ ਕਰਾਉਣਾ, ਤਿੰਨ ਸੌ ਵਾਲਾ ਉੱਥੇ ਨੂੰ ਕਰਾਉਣਾ।
ਚਾਹੀਦਾ।
ਗਾਹਾਂ ਨੂੰ ਬੌਂਡ ਚੱਕਾ ਭਰ ਕੇ ਕਰਾਉਣਾ, ਕਿਉਂਕਿ ਲ- ਬੜੇ ਟਰਾਲੇ ਪਰ ਦਾਣ ਘੱਟ ਹੁੰਦਾ।
ਟਰਾਲਾ ਬੜਾ ਫਿਰ ਤੇ ਚਾਹੀਦਾ ਚਾਹੀਦਾ ਚਲੋ।
ਉਰੇ ਤੇ ਡੇਢ ਸੌ ਜਿਸ ਤਰ੍ਹਾਂ ਮਰਜ਼ੀ ਕੱਢੀ ਜਾਂ ਲੰਬੇ ਟਰਾਲੇ ਪਰ।
ਹਾਂ, ਉਧਰ ਕੱਢੇ ਹੀ ਆ।
ਹਾਂ,
ਚਲੋ ਬਾਈ ਠੀਕ ਆ, ਮਿਲਦੇ ਕੱਲ ਨੂੰ। ਦਿਖਾਉਣਾ ਤੁਹਾਨੂੰ ਗੰਨਾ।
ਫੇਰ ਮਿਲਦੇ ਆ ਜੀ ਬਾਈ, ਸਤਿ ਸ੍ਰੀ ਅਕਾਲ।
ਲੈ ਕਹਿੰਦਾ ਵੀ ਤਿੰਨ ਤਿੰਨ ਟੋਟੇ ਹੋਣੇ ਗੰਨਾ ਵੀ ਦਿਖਾਉਂਦੇ ਤੁਹਾਨੂੰ।